ਹੈਲੋ।
ਹੈਲੋ।
ਹਾਂਜੀ।
ਹਾਂ ਡਾਕਟਰ ਸਾਹਿਬ।
ਹਾਂਜੀ, ਡਾਕਟਰ ਬੋਲ ਰਿਹਾ ਜੀ, ਬੋਲੋ ਜੀ, ਕੀ ਦਿੱਕਤ ਹੈ?
ਮੇਰੇ ਦਿੱਕਤ ਆ ਕਿ ਮੇਰੇ ਦਰਦ ਹੋ ਰਿਹਾ, ਠੀਕ ਆ।
ਠੀਕ ਹੈ ਜੀ।
ਤੁਸੀਂ ਆ ਜਾਓ ਟੀਕਾ ਲਾਉਣ।
ਦਰਦ ਹੋ ਰਿਹਾ ਤਾਂ ਤੁਹਾਨੂੰ ਡਾਈਕਲੋ ਗੋਲੀ ਦੇ ਦਿੰਦੇ ਹਾਂ, ਕੋਈ ਪੈਰਾਸੀਟਾਮੋਲ ਦੇ ਦਿੰਦੇ ਹਾਂ ਕੋਈ। ਕਿੱਥੇ ਦਰਦ ਹੋ ਰਿਹਾ? ਜਗ੍ਹਾ ਦੱਸੋ ਦਰਦ ਦੀ।
ਮੇਰੇ ਢਿੱਡ 'ਚ ਦਰਦ ਹੋਈ ਜਾਂਦਾ।
ਉਹ ਜਦੋਂ ਮੈਂ ਟੀਕਾ ਲਾ ਕੇ ਗਿਆ ਸੀ ਉਦੋਂ ਤੁਹਾਨੂੰ ਬੁਖਾਰ ਸੀਗਾ, ਫਿਰ ਢਿੱਡ 'ਚ ਦਰਦ ਕਿਵੇਂ ਹੋਣ ਲੱਗਿਆ ਦੱਸੋ?
ਇਹ ਐਵੇਂ ਹੀ ਹੈ।
ਕਿਵੇਂ ਦੱਸੋ?
ਤੁਹਾਨੂੰ ਦੇਖ ਲਿਆ ਨਾ।
ਅੱਛਾ।
ਹੁਣ ਐਵੇਂ ਦਰਦ ਹੋਣਾ।
ਤੇ ਦਰਦ ਵਾਲਾ ਆਪਾਂ ਕੰਮ ਕਰ ਲਿਆ ਨਾ, ਫਿਰ ਦਰਦ ਤਾਂ ਤਾਂ ਹੀ ਹੁੰਦਾ ਨਾ, ਤੂੰ ਚੰਗੇ ਤੇ।
ਹਾਂ, ਹੁਣ ਦੁਬਾਰਾ ਟੀਕਾ ਲਵਾਉਣ ਨੂੰ ਜੀ ਕਰੀ ਜਾਂਦਾ।
ਕੱਲ੍ਹ ਤਾਂ ਲਾਇਆ ਸੀ ਟੀਕਾ।
ਅੱਜ ਤੁਸੀਂ ਹੋਰ ਲਾ ਜਾਓ।
ਅੱਛਾ, ਹੋਰ ਲਾ ਜਾ ਮੈਂ?
ਹਾਂਜੀ।
ਅੱਛਾ, ਇੰਨਾ ਪਿਆਰਾ ਲੱਗਦਾ ਮੇਰਾ ਟੀਕਾ?
ਹੂੰ, ਜਿਹੜਾ ਤੁਹਾਡੇ ਟੀਕੇ 'ਚ ਮਜ਼ਾ ਨਾ,
ਹਮ, ਅੱਛਾ।
ਉਹ ਕਿਤੇ ਹੋਰ ਹੈ ਨੀ।
ਅੱਛਾ, ਮਤਲਬ ਇੰਨਾ ਸਪੈਸ਼ਲ ਟੀਕਾ ਹੈ ਮੇਰਾ, ਹਨਾ?
ਹਾਂ।
ਚਲੋ ਲਾ ਜਾਂਗੇ ਭਾਈ, ਜ਼ਰੂਰ ਲਾ ਜਾਂਗੇ। ਆਪਣਾ ਕੰਮ ਕੀ ਹੈ? ਡਾਕਟਰ ਬੰਦੇ ਹੈ, ਟੀਕਾ ਲਾਉਣੇ, ਹੋਰ ਆਪਣਾ ਕੀ ਕੰਮ ਹੈ?
ਹਾਂਜੀ, ਤੁਹਾਨੂੰ ਪਤਾ ਹੀ ਹੈ, ਹੁਣ ਤੁਹਾਨੂੰ ਟੀਕਾ ਲਾਉਣਾ ਹੀ ਪੈਣਾ।
ਹਮ, ਉਸ ਦਿਨ ਮੈਂ ਆਇਆ ਤਾਂ ਟੀਕਾ ਲਾਉਣੀ ਸੀ ਤੇਰੇ।
ਹਾਂਜੀ।
ਟੀਕਾ ਲਾਉਣ ਆਇਆ ਤੇ ਤੂੰ ਬਸ ਲੋਅਰ ਜੀ ਜ਼ਿਆਦਾ ਥੱਲੇ ਕਰਤੀ ਤੇ ਫਿਰ।
ਉਹ ਮੈਂ ਮੈਂ ਤੁਹਾਨੂੰ ਵੇਖ ਕੇ ਕੀਤੀ ਸੀਗੀ।
ਅੱਛਾ ਤੇਰਾ।
ਪਤਾ ਸੀ ਮੈਨੂੰ।
ਅੱਛਾ ਜੀ, ਐਂ ਕਰੀ ਜਾਂਦਾ ਵੀ ਡਾਇਰੈਕਟ ਟੀਕਾ ਹੀ ਲਵਾ ਲਾਂ ਮੈਂ।
ਹਾਂਜੀ, ਮੈਂ ਤੁਹਾਨੂੰ ਨਾ ਕਈ ਵਾਰ ਦੇਖਿਆ ਨਾ ਇੱਥੋਂ ਦੀ ਗਲੀ 'ਚ ਲੰਘਦੇ ਟੱਪਦੇ, ਤੇ ਫਿਰ ਮੇਰਾ ਬੜਾ ਹੀ ਮਨ ਕਰਦਾ ਸੀ, ਮੈਂ ਕਿ ਇੱਕ ਵਾਰੀ ਟੀਕਾ ਇਹਨਾਂ ਤੋਂ ਲਵਾਉਣਾ ਹੀ ਲਵਾਉਣਾ।
ਹੂੰ। ਹੂੰ, ਚਲੋ ਲਾਤਾ ਫਿਰ, ਕਿਵੇਂ ਲੱਗਿਆ ਮੈਨੂੰ ਦੱਸ ਟੀਕਾ?
ਬਹੁਤ ਹੀ ਮਸਤ ਲੱਗਿਆ।
ਹੂੰ।
ਹੂੰ।
ਜੇ ਇਹੋ ਜਿਹਾ ਟੀਕਾ ਰੋਜ਼ ਲੱਗਦਾ ਰਹੇ ਫਿਰ ਤੈਨੂੰ ਕਿਵੇਂ ਲੱਗੇ?
ਤੇ ਫਿਰ ਫਿਰ ਤਾਂ ਮੇਰੀ ਜ਼ਿੰਦਗੀ ਸੁਧਰ ਜੂ।
ਅੱਛਾ ਕਿ।
ਹਾਂਜੀ।
ਤੇ ਮੈਂ ਤਾਂ
ਫਿਰ ਹੋਰ ਮੈਨੂੰ ਕੀ ਚਾਹੀਦਾ।
ਦੇਖ, ਬੰਦਾ ਤੇਰੇ ਘਰੇ ਹੁੰਦਾ ਨਹੀਂ।
ਹਾਂ।
ਉਹ ਤੇ ਜਾਂਦਾ ਕੰਮ
ਫਿਰ ਮੈਨੂੰ ਹੁਣ ਤੁਹਾਡੀ ਜ਼ਰੂਰਤ ਆ।
ਉਹ ਕੰਮ ਤੇ ਜਾਂਦਾ, ਉਹ ਰਾਤ ਨੂੰ ਆਉਂਦਾ ਲੇਟ।
ਹਾਂਜੀ।
ਉਹ ਤਾਂ ਟੀਕਾ ਲਾਉਂਦਾ ਨਹੀਂ ਹੋਣਾ।
ਹਾਂ, ਉਹ ਥੱਕ ਹੀ ਜਾਂਦੇ ਵੈਸੇ।
ਅੱਛਾ।
ਹਮ,
ਠੀਕ ਹੈ, ਮੈਂ ਤਾਂ ਇੱਥੇ ਹੀ ਰਹਿੰਦਾ ਸਾਰਾ ਦਿਨ ਪਿੰਡ ਦੇ ਵਿੱਚ ਹੀ, ਤੈਨੂੰ ਪਤਾ ਹੈ।
ਹਾਂਜੀ।
ਤੇ ਤੇ ਤੂੰ ਇੱਥੇ ਆ ਜਾ ਕਰ ਮੇਰੇ ਕੋਲ, ਪਿੱਛੇ ਕੇਬਨ ਵੀ ਤਾਂ ਬਣਿਆ ਹੋਇਆ ਹੈਗਾ। ਨਾਲੇ ਆਪਾਂ ਨੇ ਕਿਹੜਾ ਕਿਸੇ ਨੇ ਕੋਈ ਸ਼ੱਕ ਕਰਨਾ, ਲੋਕ ਤਾਂ ਇਹੀ ਸੋਚਣਗੇ ਕਿ ਚਲੋ ਟੀਕਾ ਟੂਕਾ ਲਵਾਉਣ ਆਈ ਹੋਣੀ ਹੈ, ਦਵਾਈ ਪੁੜੀ ਲੈਣ ਆਈ ਹੋਣੀ ਹੈ।
ਨਹੀਂ, ਫਿਰ ਘਰੇ ਵੀ ਨਾ ਇੱਥੇ ਕੋਈ ਨੀ ਹੁੰਦਾ ਨਾ, ਘਰੇ ਵੀ ਕਿਸੇ ਨੂੰ ਨਹੀਂ ਪਤਾ ਚੱਲਣਾ। ਤੁਹਾਡੇ ਵਾਰ-ਵਾਰ ਤੁਹਾਡੇ ਇੱਥੇ ਆਉਂਗੀ ਤੇ ਲੋਕਾਂ ਨੂੰ ਵੈਸੇ ਹੀ ਵਹਿਮ ਹੋ ਜਾਣਾ।
ਤੇ ਜੇ ਮੈਂ ਵਾਰ-ਵਾਰ ਆਊਂਗਾ ਇੱਥੇ ਤੇ ਮੇਰੇ ਵਕਤ ਵਹਿਮ ਨਹੀਂ ਹੋਣਾ।
ਨਹੀਂ ਨਹੀਂ, ਕਦੇ ਤੁਸੀਂ ਆ ਗਏ, ਕਦੇ ਮੈਂ ਆ ਗਈ, ਐਵੇਂ ਚੱਲ ਜੂਗਾ। ਫੇਰ ਨੀ ਹੋਣਾ।
ਫਿਰ ਇਹ ਕੰਮ, ਫਿਰ ਆਪਾਂ ਕੰਮ ਕਰਦੇ ਨਾ, ਆਪਾਂ ਬਾਜ਼ਾਰ ਚੱਲ ਜਿਆ ਕਰਾਂਗੇ, ਬਠਿੰਡੇ ਚੱਲ ਜਾ ਬਠਿੰਡੇ ਚੱਲ ਜਿਆ ਕਰਾਂਗੇ ਬਾਜ਼ਾਰ।
ਹਾਂ। ਹਾਂਜੀ।
ਉੱਥੇ ਹੋਟਲ 'ਚ ਕਮਰਾ ਲੈ ਕੇ ਉੱਥੇ ਤਸੱਲੀ ਦੇ ਨਾਲ ਟੀਕਾ ਲਾਵਾਂਗੇ।
ਹਾਂਜੀ, ਤੁਹਾਡੇ ਵਾਲੀ ਹੈ ਨਾ ਜਿਹੜੀ ਸਿਰਿੰਜ ਹੈ ਨਾ ਤੁਹਾਡੀ, ਮੈਂ ਨੀ ਕਿਆ ਬਾਤ ਹੈ।
ਹੂੰ। ਅੱਛਾ, ਸਿਰਿੰਜ ਦੇ ਵਿੱਚ ਗਾ- ਕ- ਦੇਖੋ, ਕਰਾਮਾਤ ਸਿਰਿੰਜ ਦੀ ਹੁੰਦੀ ਹੈ। ਉਸ ਸਿਰਿੰਜ ਨੇ ਜਿਹੜਾ ਅਸਰ ਕਰਨਾ ਹੁੰਦਾ ਨਾ,
ਹਾਂਜੀ।
ਅਸਰ ਉਸੇ ਸਿਰਿੰਜ ਨੇ ਹੀ ਕਰਨਾ ਹੈ ਤੇ ਉਸੇ ਸਿਰਿੰਜ ਦੇ ਕਰਕੇ ਸਭ ਕੰਮ ਹੁੰਦਾ ਹੈ।
ਹਾਂਜੀ।
ਹਨਾ?
ਹਾਂਜੀ।
ਬਸ ਫਿਰ ਏਦਾਂ ਬਸ ਮੇਰੇ ਨਾਲ ਖੜੀ ਰਹੀ, ਬਸ ਤੈਨੂੰ ਟੀਕਾ ਲਵਾਉਂਦੀ ਰਹੀ। ਹੁਣ ਐ ਨਾ ਹੋਵੇ ਕਿ ਮੈਂ ਟੀਕਾ ਲਾ ਦਿਆਂ ਤੇ ਕੱਲ ਨੂੰ ਤੂੰ ਮੈਨੂੰ ਭੁੱਲ ਜਾਈਂ।
ਨਹੀਂ ਨਹੀਂ, ਤੁਸੀਂ ਭੁੱਲਣ ਵਾਲੀ ਚੀਜ਼ ਹੋ ਜੇ ਮੈਂ ਤੁਹਾਨੂੰ ਭੁੱਲ ਜਾ?
ਅੱਛਾ, ਕਿ ਇੰਨਾ ਵਧੀਆ ਲੱਗਦਾ ਟੀਕਾ ਲਾਇਆ ਮੇਰਾ?
ਹੁਣ ਤਾਂ ਤੁਸੀਂ ਮੇਰੀ ਜਾਨ ਬਣ ਗਏ ਹੋ, ਹੁਣ ਨਹੀਂ ਤੁਹਾਨੂੰ ਭੁੱਲਦੀ।
ਅੱਛਾ। ਅੱਛਾ ਕਿ ਚਲੋ ਠੀਕ ਹੈ ਫਿਰ।
ਹੂੰ।
ਫਿਰ ਇੱਕ ਦੋ ਵਾਰੀ ਟੀਕੇ ਹੋਰ ਲਾਏ ਨਾ, ਫਿਰ ਭੁੱਲਣਾ ਫਿਰ ਤੂੰ ਵੀ ਨਹੀਂ। ਫਿਰ ਤੂੰ ਸਹੇਲੀਆਂ ਨੂੰ ਦੱਸਿਆ ਕਰੇਂਗੀ ਵੀ ਮੇਰਾ ਟੀਕਾ ਤਾਂ ਵੀ ਸਿਰਾ ਲਾਉਂਦਾ ਡਾਕਟਰ ਉਹ।
ਹੂੰ, ਦੱਸੂਗੀ।
ਤੇ ਦੱਸ ਕੇ ਫਿਰ।
ਨਹੀਂ ਨਹੀਂ, ਅਗਰ ਮੈਂ ਸਹੇਲੀਆਂ ਨੂੰ ਦੱਸੂਗੀ ਵੀ ਸਹੇਲੀਆਂ ਕਹਿਣਗੀਆਂ ਅਸੀਂ ਲਵਾਉਣਾ, ਫਿਰ ਉਹਨਾਂ ਨੂੰ ਹਨਾ, ਮੈਂ ਦੱਸਣਾ ਕਿਸੇ ਨੂੰ ਨੀ ਗਾ।
ਮੈਂ ਫਿਰ ਸਹੇਲੀਆਂ ਦੇ ਵੀ ਲਾਇਆ ਕਰੂੰਗਾ ਟੀਕਾ ਜਾ ਕੇ।
ਅੱਛਾ, ਲਾ ਕੇ ਵੇਖ ਲਓ ਜੀ।
ਕਿਉਂ?
ਹੂੰ।
ਸਾਡਾ ਤਾਂ ਕੰਮ ਹੀ ਹੈ ਟੀਕਾ ਲਾਉਣਾ, ਅਸੀਂ ਟੀਕਾ, ਸਾਡਾ ਕੰਮ ਹੀ ਹੈ ਟੀਕਾ ਲਾਉਣਾ, ਅਸੀਂ ਤਾਂ ਟੀਕਾ ਲਾਵਾਂਗੇ।
ਉਹ ਟੀਕੇ ਦੀ ਗੱਲ ਨਹੀਂ ਕਰਦੀ, ਅਗਰ ਇਹ ਵਾਲਾ ਟੀਕਾ ਲਾਉਂਗੇ ਤਾਂ ਇਹ ਸਿਰਫ ਮੇਰੇ ਹੀ ਆ ਹੁਣ।
ਹੁਣ ਇਹ ਟੀਕਾ ਤੁਹਾਡਾ ਨਾਮ ਹੋ ਗਿਆ।
ਹਾਂ, ਹੁਣ ਸਹੇਲੀਆਂ ਨੂੰ ਨਹੀਂ ਦੇਣਾ, ਕਿਸੇ ਨੂੰ ਨਹੀਂ ਦੇਣਾ।
ਚਲੋ, ਆਹ ਟੀਕੇ ਦੀ ਮੈਂ ਤੇਰੇ ਨਾਮ ਕਰਾ ਦਿੱਤੀ ਹੈ ਰਜਿਸਟਰੀ।
ਹਮ, ਅੱਜ ਤੋਂ ਬਾਅਦ ਇਹ ਗੱਲ ਨਹੀਂ ਕਹਿਣੀ ਵੀ ਕਿਸੇ ਹੋਰ ਦੀ ਵੀ ਲਾ ਦੂੰਗਾ।
ਠੀਕ ਹੈ, ਆਹ ਟੀਕਾ ਤੇਰਾ ਹੋ ਗਿਆ ਬਸ। ਇਸ ਟੀਕੇ ਦੀ ਕੀ ਕਰਾ ਲਈ ਤੂੰ?
ਰਜਿਸਟਰੀ।
ਹਾਂ, ਬਸ ਤੇ ਪਟਾ ਵੀ ਬਣਾ ਕੇ ਤੇਰੇ ਨਾਮ ਕਰਤਾ।
ਹਾਂਜੀ।
ਹੁਣ ਇਸ ਟੀਕੇ ਨੂੰ ਆਪਦੇ ਖਜ਼ਾਨੇ ਦੇ ਵਿੱਚ ਛੁਪਾ ਕੇ ਰੱਖੀ, ਠੀਕ ਹੈ?
ਇਹ ਹੁਣ ਮੇਰਾ ਹੀ ਆ, ਹੁਣ ਮੇਰੇ ਹੀ ਰਹਿਣਾ, ਹੋਰ ਮੈਂ ਕਿਸੇ ਦਾ ਹੋਣ ਵੀ ਨਹੀਂ ਦੇਣਾ।
ਹਮ, ਜੇ ਹੋ ਗਿਆ ਕਿਸੇ ਹੋਰ ਦਾ ਫਿਰ ਤੂੰ ਕੀ ਕਰ ਦੇਣਾ? ਟੀਕਾ ਵੱਢ ਦੇਣਾ?
ਟੀਕੇ ਨੂੰ ਮੈਂ ਕੱਟ ਹੀ ਦੇਣਾ, ਕਿਸੇ ਨਾ ਮੇਰਾ ਨਾ ਕਿਸੇ ਹੋਰ ਦਾ, ਫਿਰ ਮੈਂ ਕਿਸੇ ਦਾ ਰਹਿਣ ਹੀ ਨਹੀਂ ਦੇਣਾ।
ਹਾਂ, ਇਹ ਵੀ ਗੱਲ ਸਹੀ ਹੈ।
ਹਜੇ ਤੁਸੀਂ ਵੇਖਿਆ ਨਹੀਂ ਨਾ ਮੈਨੂੰ, ਪਿਆਰ ਹੀ ਦੇਖਿਆ।
ਹਾਂ, ਇਹ ਗੱਲ ਤਾਂ ਸਹੀ ਹੈ ਫਿਰ। ਚਲੋ ਵੀ ਮੈਂ ਆਪਦਾ ਟੀਕਾ ਨਹੀਂ ਵਢਾਉਣਾ। ਆਹ ਟੀਕਾ ਤੇਰੇ ਨਾਮ ਹੈ, ਇਸ ਨੂੰ ਆਪਣੇ ਖਜ਼ਾਨੇ ਦੇ ਵਿੱਚ, ਆਪਣੀ ਗੁਫਾ ਦੇ ਵਿੱਚ ਛੁਪਾ ਕੇ ਰੱਖਿਓ, ਤਾਂ ਕਿ ਕੋਈ ਚੋਰ ਇਸ ਟੀਕੇ ਨੂੰ ਨਾ ਚੁਰਵਾ ਕੇ ਲੈ ਜਾਏ।
ਹਾਂਜੀ। ਨਹੀਂ ਨਹੀਂ, ਟੀਕੇ ਨੂੰ ਐਵੇਂ ਕਿਵੇਂ ਕੋਈ ਲੈ ਜਾਊਗਾ? ਅਗਰ ਤੁਸੀਂ ਨਾ ਹਾਂ ਕਰੋਗੇ ਤਾਂ ਫਿਰ ਜ਼ਰੂਰੀ ਥੋੜ੍ਹੀ ਹੈ ਵੀ ਕੋਈ ਹੋਰ ਲੈ ਜਾਊਗਾ।
ਤੇ ਫਿਰ ਹਾਂ, ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਅਗਰ ਤੁਸੀਂ ਸਹੀ ਹੋ ਆਪਦੇ ਤੇ ਕੋਈ ਨਹੀਂ ਉਹ ਕਰਦਾ।
ਨਹੀਂ, ਮੈਂ ਸਹੀ ਹੈ ਤੇ ਮੈਂ ਤਾਂ ਹੁਣ ਤੇਰੇ ਹੀ ਟੀਕਾ ਲਾਉਣਾ। ਮੈਨੂੰ ਤਾਂ ਉਸ ਦਿਨ ਤੋਂ ਐਸੀ ਆਦਤ ਪਾਤੀ ਟੀਕਾ ਲਾਉਣ ਦੀ।
ਹਾਂ।
ਹੁਣ ਮੈਂ ਵਾਰੀ ਵਾਰੀ ਆ ਕੇ ਟੀਕਾ ਲਾਇਆ ਕਰੂੰਗਾ ਤੇਰੇ।
ਹਾਂਜੀ, ਮੈਂ ਵੀ ਕੋਈ ਨਾ ਕੋਈ ਬਹਾਨਾ ਬਣਾਈ ਰੱਖਣਾ ਫਿਰ ਬਿਮਾਰੀ ਦਾ।
ਤੇਰੇ ਹੋਰ ਤੇਰਾ ਟੀਕੇ ਤੇ ਟੀਕਾ ਚੜਿਆ ਰਹੂਗਾ ਬਸ ਹੁਣ।
ਹਾਂ।
ਠੀਕ ਹੈ ਫਿਰ। ਤੇ ਮੈਡੀਕਲ ਵਾਲਾ ਦੇਖ ਬਾਹਰ ਬੈਠਾ ਕਿ ਨਹੀਂ, ਫਿਰ ਮੈਂ ਆ ਕੇ ਲਾ ਜਾਂ ਟੀਕਾ ਤੇਰੇ ਹੁਣੇ।
ਠੀਕ ਹੈ। ਨਹੀਂ ਜੀ, ਕੋਈ ਨਹੀਂ ਹੈਗਾ, ਦੁਪਹਿਰ ਦਾ ਟਾਈਮ ਹੈ, ਤੁਸੀਂ ਆ ਜਾਓ।
ਫਿਰ ਤੂੰ ਕਿਹੋ ਜਿਹੇ ਕੱਪੜੇ ਪਾ ਕੇ ਰੱਖੇਂਗੀ?
ਹਾਂ, ਜਿਹੜਾ ਤੁਸੀਂ ਦੱਸੋ ਮੈਂ ਤਾਂ ਉੱਧਰ ਹੀ ਪਾ ਲੂੰਗੀ।
ਉਹ ਲਾ ਹੀ ਦੇਣੇ ਆ ਮੈਂ ਤਾਂ, ਜੇ ਮਰਜ਼ੀ ਪਾ ਲਾ।
ਹਾਂ, ਠੀਕ ਹੈ, ਫਿਰ ਤੁਸੀਂ ਆ ਜਾਓ।
ਹੂੰ। ਹੂੰ।
ਫਿਰ ਤੁਸੀਂ ਆ ਜਾਓ, ਹੁਣੇ ਆ ਜਾਓ, ਕੰਟਰੋਲ ਨਹੀਂ ਹੋ ਰਿਹਾ।
ਬਸ ਠੀਕ ਆ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਫੋਨ ਕੱਟ, ਜਲਦੀ ਆ ਗਿਆ।
ਹਾਂਜੀ, ਠੀਕ ਹੈ ਜੀ, bye.
Okay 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 okay.